ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਚੋਹਲਾ ਸਾਹਿਬ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਚੋਹਲਾ ਸਾਹਿਬ ਤੋਂ ਦੋਸਤੋ ਪਿੰਡ ਰਾਣੀਵਾਲਾ ਨੂੰ ਇੱਕ ਸੜਕ ਜਾਂਦੀ ਹੈ, ਇਸੇ ਸੜਕ ਤੋਂ ਵੀ ਤੁਸੀਂ ਟਰਨ ਲੈ ਸਕਦੇ ਜੇ, ਠੀਕ ਹੈ ਜੀ। ਵੀਰ ਸਰਬਜੀਤ ਸਿੰਘ ਉਹਨਾਂ ਦੇ ਘਰ ਪਹੁੰਚੇ ਆ। ਤਕਰੀਬਨ 2 ਤੋਂ 3 ਵੀਡੀਓ ਆਪਾਂ ਪਹਿਲਾਂ ਪਾ ਦਿੱਤੀਆਂ ਸੀ, ਉਹਨਾਂ ਦੇ ਵਿੱਚ ਵੀ ਦੋਸਤੋ ਮਾਲ ਵੀਰ ਨੇ ਬਿਲਕੁਲ ਲਿਆ ਕੇ ਸੇਲ ਕੀਤਾ। ਅੱਜ ਇਸ ਵੀਡੀਓ ਦੇ ਵਿੱਚ 4 ਨਗ ਤੁਹਾਨੂੰ ਦਿਖਾਉਣੇ ਆ। 2 ਵਹਿੜਾਂ ਸੂਈਆਂ ਸਵਾਈਆਂ ਨੇ ਤੇ ਇੱਕ ਸਾਹਮਣੇ ਤੁਸੀਂ ਇਹ ਵੱਛੀ ਦੇਖ ਰਹੇ ਜੇ, ਪਲੂਣ ਵਹਿੜ ਨੇ ਸੂਣਾ, ਪਹਿਲਾ ਸੂਆ ਸੂਣੀ ਆ ਤੇ ਗੱਭਣ ਆ, ਠੀਕ ਆ ਜੀ। ਸੋ ਸਮਾਂ ਹਜੇ ਕਿੰਨਾ ਇਹਦਾ ਬਾਕੀ ਆ ਸੂਣ ਦਾ, ਉਹ ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ, ਠੀਕ ਹੈ ਜੀ। ਇੱਧਰ ਇੱਕ ਸਾਈਡ ਤੇ ਤੁਹਾਨੂੰ ਮੈਂ ਦਿਖਾ ਦਿੰਦਾ, ਅਫਸਰ ਵੱਛੀ ਆ ਤੇ ਇਹ ਵੀ ਫਾਰ ਸੇਲ ਆ, ਠੀਕ ਆ ਜੀ, ਇਹ ਵੀ ਵਿਕਾਊ ਆ। ਸੋ ਕੋਈ ਭਰਾ ਅੱਗੇ ਥੋੜੀ ਜਿਹੀ ਖੇਚਲ ਕਰ ਲੂਗਾ, ਕੋਈ ਮਹੀਨਾ, ਡੇਢ ਮਹੀਨਾ, 2 ਮਹੀਨਾ ਕੋਈ ਚੰਗੀ ਸੇਵਾ ਕਰ ਲੂਗਾ, ਠੀਕ ਆ ਜੀ, ਤੇ AI ਦੇ ਬਿਲਕੁਲ ਕਾਬਲ ਆ। ਤੇ ਉਹ ਭਰਾ ਕੋਈ ਖਰੀਦਣਾ ਚਾਹੁੰਦਾ ਤੇ ਤੁਸੀਂ ਇਹ ਵੱਛੀ ਵੀ ਖਰੀਦ ਸਕਦੇ ਜੇ। ਤੇ ਬਾਕੀ ਪੂਰੀ ਡਿਟੇਲ ਦੇ ਨਾਲ ਨਾਲ ਆਪਾਂ ਤੁਹਾਨੂੰ ਪੂਰਾ ਰੇਟ ਮੁੱਲ ਇਸ ਵੀਡੀਓ ਦੇ ਵਿੱਚ ਦੱਸ ਦਿਆਂਗੇ। ਤਰੀਕ ਅੱਜ 3 ਜਨਵਰੀ ਆ 2025 ਤੇ ਸਮਾਂ ਮਾਰਨਿੰਗ ਦੇ ਕੋਈ 10:30 11 ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ, ਲੈ ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਵੀਰ ਸਰਬਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵੀਰੇ, ਠੀਕ ਠਾਕ?
ਹਾਂਜੀ, ਚੜ੍ਹਦੀ ਕਲਾ।
ਅੱਛਾ ਵੀਰੇ ਸਰਬਜੀਤ, ਮਾਲ ਅੱਜ ਆਪਣੇ ਕੋਲ ਟੋਟਲ 4 ਐਨੀਮਲ ਨੇ ਹੈ ਤੇ 3 ਵਹਿੜਾਂ ਜਿਹੜੀਆਂ ਆਪਣੇ ਕੋਲ ਦੁਧਾਰੂ ਆ, ਜਿਹੜੀਆਂ ਮਤਲਬ ਕਿ ਹੁਣ 2 ਤੇ ਦੁੱਧ ਤੇ ਚੱਲਣ ਡਈਆਂ ਨੇ, ਸੂਈਆਂ ਨੇ, ਇੱਕ ਗੱਭਣ ਆ ਤੇ ਇੱਕ ਅਫਸਰ ਵੱਛੀ ਆ।
4 ਐਨੀਮਲ ਹਾਂਜੀ। ਹਾਂਜੀ, ਦੋ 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 ਸੂਈਆਂ ਤੇ ਇੱਕ ਗੱਭਣ ਹੈ। ਹਾਂਜੀ, ਇੱਕ ਔਸਰ ਵੱਛੀ।
ਤੇ ਬਾਈ ਵੀਰ ਸਰਬਜੀਤ, ਜਿਹੜੀਆਂ ਵਹਿੜਾਂ ਸੂਈਆਂ ਨੇ, ਇੱਕ ਤਾਂ ਮੈਨੂੰ ਲੱਗਦਾ ਵੀ ਜਿਹੜੀ ਆਪਾਂ ਹਜੇ ਅੰਦਰ ਖੜੀ ਆ ਉਹ ਤਕਰੀਬਨ
ਹਾਂਜੀ, ਇੱਕ ਆ ਵਾ। ਹਾਂਜੀ, ਇੱਕ ਉੱਥੇ। ਹਾਂਜੀ, ਉਹ ਤੇ ਬਿਲਕੁਲ ਅਜੇ ਕੱਲ੍ਹ ਹੀ ਸੂਈ ਆ।
ਕੱਲ੍ਹ ਹੀ ਸੂਈ ਆ,
ਕੱਲ੍ਹ, ਹਾਂਜੀ, ਤਾਂ ਕਰਕੇ ਉਹਨੂੰ ਆਪਾਂ ਬਾਹਰ ਨਹੀਂ ਲਿਆਂਦਾ ਵੀ ਠੰਡ ਬੜੀ ਆ।
ਮਗਰ ਵੱਛੀ ਆ ਗਈ ਉਹਦੇ, ਠੀਕ ਆ ਜੀ।
ਮਗਰ ਵੱਛੀ ਹੈ ਬਹੁਤ ਵਧੀਆ ਉਹਦੇ। ਹਾਂਜੀ, ਨਹੀਂ ਉਹ ਦੂਜਾ ਹੈ।
ਉਹ ਵੀ ਪਲੂਣ ਕਿ ਦੂਜਾ ਸੂਆ? ਦੂਜਾ ਸੂਆ।
ਹਾਂਜੀ,
ਤੇ ਇਧਰੋਂ ਦੋਸਤੋ ਇੱਕ ਸ਼ੁਰੂਆਤ ਆਪਾਂ ਕਰ ਲਾਂਗੇ। ਡੱਬੀ ਵਹਿੜ ਤੁਸੀਂ ਦੇਖ ਰਹੇ ਜੇ, ਵਾਈਟ ਦੇ ਵਿੱਚ ਬਲੈਕ ਡੱਬ ਆ, ਤੇ ਇਹ ਦੂਜਾ ਸੂਆ ਸੂਈ ਹੈ।
ਇਹ ਵੀ ਦੂਜਾ ਸੂਆ ਸੂਈ।
ਅੱਜ ਦਿਨ ਕਿੰਨੇ ਹੋ ਗਏ ਸਰਬਜੀਤ ਇਹਨੂੰ?
ਇਹਨੂੰ 10-12 ਦਿਨਾਂ ਦੇ ਲਗਭਗ ਹੋਈ ਗਏ।
10-12 ਦਿਨ।
ਹਾਂ, ਹਾਂਜੀ
ਲਓ ਜੀ, 10-12 ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ ਜੀ। ਬਾਕੀ ਵਹਿੜ ਤੁਹਾਨੂੰ ਆਪਾਂ ਪ੍ਰੋਪਰ ਦਿਖਾ ਦਿੰਦੇ ਆ। ਸਰਬਜੀਤ ਇੱਕ ਵਾਰੀ ਮਾੜਾ ਖੋਲੀ ਵੀਰੇ ਨੂੰ, ਐਨ ਤੋਰ ਕੇ ਦਿਖਾਈਏ।
ਹਾਂਜੀ,
ਮਗਰ ਇਹਦੇ ਵੱਛਾ ਸੀਗਾ, ਇਹ ਤੇ ਮਗਰ ਵੱਛਾ, ਠੀਕ ਆ ਜੀ।
ਇਹਦੇ ਮਗਰ ਵੱਛਾ ਹੈ।
10-12 ਦਿਨਾਂ ਦੀ ਸੂਈ ਆ, ਦੂਜਾ ਸੂਆ, ਮਗਰ ਵੱਛਾ। ਤੇ ਕਿੰਨੇ ਕੁ ਦੁੱਧ ਤੇ ਚੱਲਣ ਡਈ ਆ?
ਇਹ 14 ਕੁ ਕਿੱਲੋ ਦੁੱਧ ਤੇ ਚੱਲਦੀ ਪਈ ਹੈ।
14 ਕਿਲੋ ਦੇ, ਠੀਕ ਆ ਜੀ।
ਹਾਂਜੀ,
ਬਾਕੀ ਚੋਣ ਚਾਣ ਦੀ ਚੰਗੀ ਸਾਫ਼ ਆ,
ਅਜੇ ਹਾਂ ਹਾਂ ਬਿਲਕੁਲ ਸਾਫ਼ ਚੋਣ ਦੀ, ਅਜੇ ਤੁਰੂਗੀ, ਮਤਲਬ ਅਜੇ ਮੈਲੇ ਤੇ ਕੱਢੂਗੀ 16-17 ਕਿੱਲੋ ਦੁੱਧ।
ਠੀਕ ਆ। ਮਾਰਨਿੰਗ ਚਵਾਈ ਕੋਈ ਕੀਤੀ ਹੈ?
ਹਾਂਜੀ ਹਾਂਜੀ, ਤੜਕੇ ਮਤਲਬ ਆਪਾਂ ਜ਼ਿਆਦੀ ਤੜਕੇ ਦੀ ਥੋੜੀ ਜਿਹੀ ਕੀਤੀ।
ਠੀਕ ਹੈ, ਠੀਕ ਹੈ ਜੀ। ਲਓ ਦੋਸਤੋ, ਮਾਰਨਿੰਗ ਵੀਰਾਂ ਦਾ ਵੀ ਥੋੜੀ ਚੋਈ ਚਵਾਈ ਆਪਾਂ, ਠੀਕ ਹੈ ਜੀ। ਤੇ ਹੁਣ ਤਕਰੀਬਨ 11 ਕੁ ਵਜੇ ਦਾ ਸਮਾਂ ਤੇ ਕੱਦ ਤੁਸੀਂ ਇਸ ਵਹਿੜ ਦਾ ਵੇਖ ਲਓ, ਠੀਕ ਹੈ ਜੀ। ਡੱਬੀ ਵਹਿੜ ਆ। ਬਾਕੀ ਮੂੰਹ ਮੱਥੇ ਦੇਖੋ, ਥੋੜੀ ਲਾਗਿਓਂ ਦਿਖਾ ਦਈਏ, ਐਨੂੰ ਕਰਿਆ ਜੀ।
ਹਾਂਜੀ,
ਆਹ ਦੇਖੋ, ਠੀਕ ਆ ਜੀ, ਮਾੜਾ ਜਿਹਾ ਇਹਨੂੰ ਤੋਰਿਆ ਜੀ ਸਰਬਜੀਤ ਇੱਕ ਵਾਰੀ ਹੋਰ।
ਉਹ ਵੱਛੇ ਦਾ ਕਰਕੇ ਆਪਾਂ ਵੱਛੇ ਤੋਂ ਦੂਰ ਲੈਂਦੇ ਨੀ।
ਹਾਂ ਹਾਂ, ਬੱਚਾ ਨਹੀਂ ਨਾ ਫਿਰ ਨਾਲ ਲੈ ਕੇ ਆਂਦਾ, ਕੋਈ ਗੱਲ ਨਹੀਂ, ਬੱਚਾ ਦਿਖਾ ਦਿੰਨੇ ਆ।
ਹਾਂਜੀ।
ਲਓ ਜੀ, 14 ਕਿਲੋ ਵੀਰ ਦੱਸ ਰਿਹਾ ਵੀ ਇਹਦੇ ਥੱਲੇ ਹੁਣ ਦੁੱਧ ਜਿਹੜਾ ਹਾਜ਼ਰ ਆ, ਕੋਈ ਭਰਾ ਆਪਦੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ। ਬਾਕੀ ਚਵਾ ਚਬੂ ਦੀ ਚੰਗੀ ਆ, ਥਣ ਪੂਰਾ ਹੱਥੀ ਮੁੱਠੀ ਵਾਲਾ, ਠੀਕ ਆ ਜੀ। ਸੋ ਤੁਸੀਂ ਇਹ ਸਾਹਮਣੇ ਦੇਖ ਰਹੇ ਜੇ, ਬਿਲਕੁਲ ਹੱਥੀ ਮੁੱਠੀ ਵਾਲਾ ਥਣ ਆ। ਬਾਕੀ ਕੋਈ ਕਿਸੇ ਰਕਮ ਦਾ ਭੂਰ ਛਿੱਟਾ ਤਾਂ ਨਹੀਂ?
ਨਹੀਂ, ਸਾਫ ਹੈ।
ਠੀਕ ਹੈ ਜੀ, ਠੀਕ ਹੈ ਜੀ, ਬੰਨ ਲਿਆ ਜੀ।
ਚੰਗੀ ਹੈ ਵੈੜ, ਬਹੁਤ ਵਧੀਆ ਸਾਫ ਸੁਥਰੀ ਜਿਹਨੂੰ ਕਹਿ ਦਿੰਦੇ ਨਾ, ਠੰਡੀ ਧੀਰੀ।
ਹਾਂ ਹਾਂਜੀ, ਬੰਨ ਲਓ, ਕੋਈ ਗੱਲ ਨਹੀਂ। ਤੇ ਲਓ ਦੋਸਤੋ, ਬਾਕੀ ਇੱਕ ਵਾਰ ਤੁਹਾਨੂੰ ਥੋੜਾ ਆਪਾਂ ਲਾਗੇ ਤੋਂ ਵੀ ਥਣ ਤੁਹਾਨੂੰ ਵਿਖਾ ਦਿੰਦੇ ਆ। ਆਹ ਕਰੋ ਚੈੱਕ ਜੀ। ਤੇ ਸਰਬਜੀਤ, ਇਹਦਾ ਮੁੱਲ ਵੀਰੇ ਕੀ ਕਰਤਾ, ਦੇਣੀ ਕਿੰਨੇ ਦੀ ਆ?
ਇਹਦਾ ਰਾਜ ਵੀਰੇ ਆਪਾਂ ਲੈ ਦੇ ਵਾਲਾ ਮੁੱਲ ਹੀ ਜਾਇਜ਼ ਜਿਹਾ ਹੀ ਮੁੱਲ ਇਹਦਾ।
ਹਾਂਜੀ,
ਇਹ ਆਪਾਂ 54,500 ਦੀ ਦੇ ਦੇਣੀ।
54.5 ਦੀ।
ਹਾਂਜੀ।
ਹਾਂ ਨਾ ਹੀ ਆ।
ਹਾਂ ਨਾ ਕੋਈ ਨਹੀਂ, ਛੋਟ ਛੱਪਾ ਥੋੜਾ ਬਹੁਤਾ ਕਰ ਦਾਂਗੇ ਮਾਨਤਾਨ ਵਿੱਚੋਂ।
ਠੀਕ ਆ ਜੀ। ਬਾਕੀ ਮੈਲੇ ਮੂਲੇ ਤੋਂ ਸਟਾਰਟ ਹੋ ਗਈ ਹੋਊਗੀ ਕਿ, ਤੇ ਜੇ ਨਹੀਂ ਹੋਈ ਤੇ 2 ਕੁ ਦਿਨਾਂ ਤੱਕ ਸ਼ਾਇਦ ਚੱਲ ਪਊਗੀ, ਹਨਾ।
ਹਾਂਜੀ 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 ਹਾਂਜੀ। ਆਹੋ, ਬਸ ਥੋੜਾ ਜਿਹਾ ਮਾਰਿਆ ਕੱਲ ਤੇ ਉਹ ਇੱਕ ਦੋ ਦਿਨਾਂ ਤੱਕ ਹੋ ਜੂਗੀ ਸਾਫ।
ਠੀਕ ਆ, ਠੀਕ ਆ, ਕਰ ਲਿਓ। ਠੀਕ ਆ। ਇੱਧਰ ਸੈਕਿੰਡ ਨੰਬਰ ਤੇ ਇੱਕ ਤੁਹਾਨੂੰ ਹੋਰ ਵੈੜ ਦਿਖਾਉਣੇ ਆ। ਇਹ ਵੱਛੀ ਕਿਵੇਂ ਆ?
ਇਹ ਗੱਭਣ ਆ ਰਾਜ।
ਗੱਭਣ ਆ।
ਹਾਂਜੀ, ਇਹ ਪਲੂਣ ਹੀ ਹੈ।
ਸੂਆ ਕਿੰਨਵਾਂ? ਪਲੂਣੀ, ਪਹਿਲਾ ਸੂਆ ਸੂਣੀ ਆ।
ਹਾਂਜੀ,
ਠੀਕ ਆ ਜੀ। ਲਓ ਦੋਸਤੋ, ਪਹਿਲਾ ਸੂਆ ਇਸ ਵੱਛੀ ਨੇ ਸੂਣਾ ਤੇ ਸਮਾਂ ਕਿੰਨਾ ਕੁ ਜੇ ਲੈ ਜੂਗੀ?
ਸਮਾਂ ਲੈ ਜਾਊਗੀ ਅਜੇ, ਮੈਨੂੰ ਲੱਗਦਾ 10 12 ਦਿਨਾਂ ਤੋਂ ਉੱਪਰ ਵੀ ਖੜ ਸਕਦੀ ਹੈ।
12 ਦਿਨ ਤੋਂ ਉੱਪਰ।
ਹਾਂਜੀ
ਠੀਕ ਆ ਜੀ। ਲਓ ਵੀ ਆਹ ਇੱਕ ਵਾਰੀ ਥਣ ਤੁਸੀਂ ਵੇਖੋ, ਠੀਕ ਆ ਜੀ, ਹੱਥੀ ਮੁੱਠੀ ਵਾਲਾ ਥਣ ਆ।
ਹਾਂਜੀ,
ਵੱਛੀ ਦੋਸਤੋ ਪਹਿਲਾ ਸੂਆ ਸੂਣੀ ਆ ਤੇ ਕੱਦ ਵੱਡਾ ਵੈੜ ਦਾ, ਠੀਕ ਆ ਜੀ। ਥੋੜਾ ਜਿਹਾ ਆਪਾਂ ਤੁਹਾਨੂੰ ਦੂਰੀ ਤੋਂ ਵੀ ਦਿਖਾ ਦਿੰਦੇ ਆ। ਕੱਦ ਵੱਡਾ ਵੈੜ ਦਾ, ਦਿਨ ਖੁੱਲੇ ਡੁੱਲੇ ਲੈ ਜੂਗੀ, 8 ਤੋਂ 10, 10 ਤੋਂ 12 ਦਿਨ ਹਜੇ ਦੇ ਪਏ ਆ ਸੂਣ ਦੇ। ਬਾਕੀ ਬੂਥੀ ਬਾਥੀ ਚੰਗੀ ਆ, ਬਿਲਕੁਲ ਛੋਟਾ ਜਿਹਾ ਫੇਸ ਆ, ਛੋਟਾ ਕੰਨ, ਠੀਕ ਆ ਜੀ। ਆਹ ਦੇਖੋ,
ਬਹੁਤ ਪਿਆਰੀ ਵੈੜ ਹੈ।
ਹਾਂ, ਸੋ ਰੰਗ ਰੁੰਗ ਪ੍ਰਿੰਟ ਪ੍ਰਿੰਟ ਬਹੁਤ ਵਧੀਆ।
ਹਾਂਜੀ, ਬਹੁਤ ਸੋਹਣਾ ਬਣਿਆ, ਢਾਂਚਾ ਬੜਾ ਵਧੀਆ ਵੈੜ ਦਾ।
ਆਹ ਦੇਖੋ, ਹਾਂ, ਨਿੱਗਰ ਆ, ਪਲੀ ਸੰਭੀ ਆ ਜਿੰਨੇ ਵੀ ਆ, ਕੋਈ ਲਸੇਰੀ ਨੀ ਗੀ, ਠੀਕ ਆ।
ਹਾਂਜੀ,
ਸੋ ਲੜ ਲੁੜ ਹਵਾਨੇ ਚੱਡੇ ਦੇ ਵਿੱਚ ਬਹੁਤ ਸਾਰੇ ਆ, ਠੀਕ ਆ ਜੀ। ਸੋ ਇੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਆ ਵੀ ਤਕਰੀਬਨ ਚੰਗਾ ਖੁੱਲੂਗੀ ਥੱਲਿਓਂ।
ਬਣੂ ਬਣੂ ਬਹੁਤ ਬਹੁਤ ਜ਼ਿਆਦਾ ਬਣੂਗੀ, ਜਿਹਨੂੰ ਵੈੜ ਕਹਿੰਦੇ ਨਾ ਫੁੱਲ ਤਿਆਰੀ ਵਾਲੀ।
ਹਾਂ ਹਾਂਜੀ ਹਾਂਜੀ,
ਹਾਂਜੀ, ਉਸ ਹਿਸਾਬ ਨਾਲ ਬਣੂਗੀ।
ਆਹ ਦੇਖੋ ਜੀ। ਹਾਂ ਸਰ ਜੀ, ਐਨੂੰ ਇੱਕ ਐਨੂੰ ਕਰਦੇ ਆ, ਖਿੱਚ ਦੋ ਇਹਨੂੰ।
ਚੱਲ ਆਉਣਾ।
ਹਾਂ, ਵੀ ਝੋਲੀ ਝਾਲੀ ਚੰਗੀ ਥੱਲੇ ਬਣਾਊਗੀ। ਹਾਂ ਠੀਕ ਆ।
ਹਾਂਜੀ ਹਾਂਜੀ, ਇਹ ਉਹ ਥੋੜਾ ਜਿਹਾ ਡਰਦੀ ਹੈ ਨਾ।
ਹਾਂ, ਤੇ ਲਿਆਓ ਖੋਲ ਕੇ ਮਾੜਾ ਜਿਹਾ। ਲਓ ਜੀ, ਠੀਕ ਆ ਜੀ। ਬਾਕੀ ਰੰਗ ਢੰਗ ਬਹੁਤ ਸੋਹਣਾ ਵੱਛੀ ਦਾ, ਠੀਕ ਆ ਜੀ। ਪਲੀ ਪਲੀਤੀ ਆ ਕਰਮਾਂ ਵਾਲੀ, ਉੱਪਰੋਂ ਬਿਲਕੁਲ ਚੌੜੀ ਪਿੱਠ ਪੁੜੇ ਵਾਲੀ ਸਾਈਡ ਤੋਂ।
ਕੈਮਰੇ ਤੋਂ ਡਰ ਜਾਂਦੀ।
ਬਾਕੀ ਸਰਬਜੀਤ, ਵੱਛੀ ਪਹਿਲੇ ਸੂਏ ਪਰ ਥਣ ਚੰਗਾ ਬਣਾ ਜਾਊਗੀ।
ਹਾਂ, ਬਹੁਤ ਵਧੀਆ ਹਵਾਨਾ ਵੀ ਰਾਜ ਵੀਰੇ ਬਹੁਤ ਚੰਗਾ ਕੱਢੂਗੀ।
ਹਾਂ, ਥਣ ਥੁਣ ਚੰਗਾ ਕੱਢਦੀ। ਹਾਂ, ਠੀਕ ਹੈ ਜੀ, ਮੋੜ ਲਓ। ਲਓ ਵੀ ਦੋਸਤੋ, ਪਲੂਣ ਵੈੜ ਆ, ਠੀਕ ਹੈ ਜੀ। ਪਹਿਲਾ ਸੂਆ ਵੱਛੀ ਨੇ ਸੂਣਾ ਤੇ 10 ਤੋਂ 12 ਦਿਨ ਘੱਟੋ ਘੱਟ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ, ਠੀਕ ਹੈ ਜੀ। ਸੋ ਵੱਛੀ ਸੋਹਣੇ ਕੱਦ ਕਾਠ ਦੇ ਵਿੱਚ ਆ, ਹਾਈਟ ਹੂਈਟ ਚੰਗੀ ਆ, ਠੀਕ ਹੈ ਜੀ। ਤੇ ਬਾਕੀ ਤੁਹਾਡੇ ਸਾਹਮਣੇ ਸਾਰਾ ਕੁਝ, ਲੜਾ ਲੂੜਾ ਢਿੱਲਾ ਢੁੱਲਾ ਬਹੁਤ ਸਾਰੀਆਂ ਲੇਵੇ ਦੇ ਵਿੱਚ। ਸੋ ਥਣ ਵੀ ਤਕਰੀਬਨ ਹੱਥੀ ਮੁੱਠੀ ਵਾਲਾ ਬਣਾਊਗੀ ਤੇ ਰੇਟ ਪੁੱਛ ਲਵਾਂਗੇ ਕਿੰਨੇ ਦੀ ਵੀਰ ਸਰਬਜੀਤ ਸੇਲ ਕਰਦਾ, ਹਾਂ ਨਾ ਕੀ ਰਹੂਗਾ, ਰੇਟ ਕੀ ਆ। ਬਾਕੀ ਸਰਬਜੀਤ ਦਾ ਮੁੱਲ ਭਰਾ ਕੀ ਕਰਦਾ, ਦਵਾਂਗੇ ਕਿੰਨੇ ਦੀ?
ਮੁੱਲ ਜਿਹੜੇ ਹਿਸਾਬ ਨਾਲ ਰਾਜ ਵੀਰੇ ਵੱਛੀ ਆ ਬਹੁਤ ਚੰਗੀ ਆ, ਇਹੋ ਜਿਹੀਆਂ ਵੱਛੀਆਂ ਤੇ 80 85 ਮੁੱਲ ਕਰੀ ਜਾਂਦੇ ਆ।
ਹਾਂਜੀ,
ਆਪਾਂ ਪਰ ਜਾਇਜ਼ ਜਾਇਜ਼ ਮੁੱਲ ਕਰਨਾ ਇਹਦਾ, ਕੋਈ 80 ਨਹੀਂ ਕਰਨਾ, ਕੋਈ 78 ਨਹੀਂ ਕਰਨਾ, ਇਹਦਾ 75,000 ਮੁੱਲ ਆਪਾਂ ਹਾਂ ਨਾ 72,000 ਦੀ ਦੇ ਦਾਂਗੇ।
72 ਦੀ ਜੈਸ ਨੂੰ ਜੀ।
ਹਾਂਜੀ, 72,000 ਦੀ।
ਠੀਕ ਆ ਜੀ।
ਕੋਈ ਮਾਨਤਾਨ ਹੋ ਜਾਊਗਾ ਵਿੱਚ।
ਬਾਕੀ ਵੱਡੀ ਆ ਵੈੜ, ਠੀਕ ਆ ਜੀ, ਵੱਡੀ ਵੈੜ ਆ ਤੇ ਚਲੋ ਨਵਾਂ ਪਸ਼ੂ ਆ, ਠੀਕ ਆ ਜੀ, ਨਵਾਂ ਅੰਗ ਆ, ਕੋਈ ਭਰਾ ਚਲੋ ਦੋ ਚਾਰ ਸੂਏ ਪੀਊਗਾ ਜਿਹੜਾ ਵੀਰ ਲੈ ਜਾਂਦਾ, ਠੀਕ ਆ ਜੀ, ਘਰੇਲੂ ਘਰ ਵਾਲਾ।
ਹਾਂਜੀ ਹਾਂਜੀ, ਚੰਗੀ ਹੈ ਵੈੜੀ।
ਤੇ 75,000 ਡਿਮਾਂਡ ਆ ਤੇ 72,000 ਦੀ ਲੈ ਦੇ ਆ।
ਹਾਂਜੀ
ਤੇ ਨਿੱਗਰ ਆ, ਪਲੀ ਸਾਂਭੀ ਆ ਪੂਰੀ ਵੱਛੀ, ਠੀਕ ਆ ਜੀ। ਪਸੰਦ ਆ ਜਾਊਗੀ ਜਿਹੜੇ ਭਰਾ ਨੂੰ, ਜਚੂਗੀ, ਪਸੰਦ ਆਊਗੀ, ਉਹ ਤੁਸੀਂ ਸੌਦਾ ਕਰ ਲਿਓ ਵੀਰ ਦੇ ਨਾਲ, ਠੀਕ ਆ। ਇੱਧਰ ਇੱਕ ਵੱਛੀ ਆਪਣੇ ਕੋਲ ਅਫਸਰ ਖੜੀ ਆ ਵੀਰ, ਤੇ ਇਹ ਸਰਬਜੀਤ ਕਿਵੇਂ ਮੂੰਹ ਦੰਦੀ ਥੋੜੀ ਤੁਸੀਂ ਦੱਸਿਆ ਵੀ ਪੁੱਜੀ ਆ ਹਨਾ,
ਹਾਂਜੀ, ਇਹ ਅੰਸਰ ਵੱਛੀ ਹੈ ਆ ਥੋੜੀ ਜਿਹੀ। ਹਾਂਜੀ, ਉਮਰ ਤੋਂ ਚਲੋ ਛਿੱਗੀ ਦੇ ਵਿੱਚ ਆ ਹੀ ਗਈ ਆ।
ਵੀ ਚੌਗੀ ਛਿੱਗੀਆਂ ਚ ਆ ਜਾਂਦੀ ਆ। ਠੀਕ ਆ ਜੀ।
ਹਾਂਜੀ,
ਤੇ ਇਹ ਫਿਰ ਬਣੀ ਸੌਰੀ ਤੇ ਨਹੀਂ ਆਪਣੇ ਕੋਲ ਅੱਗੇ ਹਜੇ?
ਨਹੀਂ ਅਜੇ ਨਹੀਂ ਤਿਆਰ ਹੋਈ, ਮਤਲਬ ਹੋ ਜਾਊਗੀ ਏਦਾਂ। ਹੁਣ ਜਿਹੜੇ ਹਿਸਾਬ ਨਾਲ ਇਹਦੀ ਤਿਆਰੀ ਆ ਵੀ 1-1.5 ਮਹੀਨੇ ਦੇ ਅੰਦਰ ਅੰਦਰ ਜੇ ਇਹਨੂੰ ਖਲ ਪੈਂਦੀ ਰਹੇ ਲਗਾਤਾਰ ਤਾਂ ਬਣ ਜਾਊਗੀ, ਇਹ ਆਈ ਹੋ ਜਾਊਗੀ।
ਹੂੰ ਹੂੰ ਠੀਕ ਹੈ, ਆਪਣੇ ਕੋਲ ਅੱਗੋਂ ਹੀ ਆਈ ਸੀਗੇ, ਲਿਆਂਦੀ ਸੀ।
ਹਾਂਜੀ ਹਾਂਜੀ, ਆਈ ਹੀ ਹੈ। ਹਾਂਜੀ ਹਾਂਜੀ, ਇਹ ਨਾ ਸਾਂਭ ਖਣੋਂ ਗਈ ਕਿਤੇ, ਹੁਣ ਤੇ ਆ ਮਤਲਬ ਦਿਨਾਂ 'ਚ ਹੀ ਤੁਰੀ ਆਉਂਦੀ ਆ ਕਰਮਾਂ ਵਾਲੀ।
ਸੋ ਇਹ ਠੀਕ ਆ। ਲਓ ਜੀ, ਠੀਕ ਆ ਜੀ। ਇਹ ਵੈੜ ਦੋਸਤੋ ਬਿਲਕੁਲ ਬੰਨ ਸੌਰਨ ਦੇ ਬੱਤਰ ਤੇ ਆ, ਠੀਕ ਆ ਜੀ। AI ਤੁਸੀਂ ਕਰਵਾ ਸਕਦੇ ਜੇ, ਥੋੜੀ ਜਿਹੀ ਖੇਚਲ ਕਰਨੀ ਪੈਣੀ ਆ, ਕੋਈ ਲਿਜਾ ਕੇ ਵੀਰ ਹੱਥ ਹੁੱਥ ਫੇਰ ਲੂਗਾ ਤੇ ਬਣ ਜਾਊਗੀ, ਠੀਕ ਆ। ਥੋੜਾ ਜਿਹਾ ਇਹਨੂੰ ਬੈਕ ਸਾਈਡ ਨੂੰ ਹਿੱਕ ਕੇ ਦਿਖਾ ਦਈਏ, ਤੋਰ ਹੀ ਦਿਆ ਜੀ ਇਹਨੂੰ, ਖੋਲ ਕੇ ਤੋਰ ਹੀ ਦਿਆ ਜੀ, ਠੀਕ ਆ ਜੀ।
ਚੱਲ ਤੋਰ ਹੀ ਦਿੰਦੇ ਆ।
ਤੇ ਉਮਰ ਵਾਲੇ ਪਾਸੇ ਦੋਸਤੋ ਦੰਦਾਂ ਦੇ ਵਿੱਚੋਂ ਤਕਰੀਬਨ ਕੋਈ ਛਿੱਗੀ ਹੋ ਸਕਦੀ ਆ, ਠੀਕ ਆ ਜੀ। ਮੂੰਹੋਂ ਦੰਦੀ ਕੋਈ ਛਿੱਗੀ ਆ ਤੇ ਪੁੱਜੀ ਆ। ਬਾਕੀ ਅੱਗੇ ਕੋਈ ਵੀਰ ਸ਼ੌਂਕ ਨਾਲ ਕੋਈ ਮਹੀਨਾ 2 ਮਹੀਨੇ ਕੋਈ ਤਿਆਰੀ ਕਰ ਲੂਗਾ, AI ਤੁਸੀਂ ਕਰਵਾ ਲਓਗੇ, ਠੀਕ ਆ ਜੀ। ਬੰਦੇ ਬਿਲਕੁਲ ਬੱਤਰ ਤੇ ਆ ਤੇ ਸਾਂਭਣ ਦੀ ਲੋੜ ਆ ਥੋੜੀ ਜਿਹੀ ਮਹੀਨਾ ਦੋ ਕੁ, ਠੀਕ ਆ। ਸੋ ਵੱਛੀ ਤੁਹਾਡੇ ਸਾਹਮਣੇ ਆ ਤੇ ਇਹ ਅਵਸਰ ਵੱਛੀ ਆ।
ਠੀਕ ਆ। ਤੇ ਇਹਦਾ ਮੁੱਲ ਕੀ ਸਰਬਜੀਤ ਵੀਰ ਕਰਦਾ?
ਇਹਦਾ ਮੁੱਲ ਰਾਜ ਵੀਰੇ ਆਪਾਂ ਜਾਇਜ਼ ਜਿਹਾ ਹੀ ਕਰਨਾ ਮੁੱਲ ਇਹਦਾ।
ਹਾਂ ਹਾਂ,
ਮੁੱਲ ਇਹਦਾ ਆਪਾਂ 17,000 ਕਰਦੇ ਹਾਂ, ਚਲੋ 15,000 ਦੀ ਆਪਾਂ ਦੇ ਦਾਂਗੇ। ਇਹਨੇ ਮੰਨ ਲਓ ਮਹੀਨਾ ਡੇਢ ਮਹੀਨਾ ਸਾਂਭਣੀ ਵੀ ਆ, ਫਿਰ ਤਿਆਰ ਹੋਊਗੀ।
ਤੁਹਾਨੂੰ ਪਤਾ ਖੇਚਲ ਕਰਾਉਣੀ ਹੈ ਜੇ। ਆਹ ਲਓ ਵੀ 15,000 ਦੀ ਮਿਲੂਗੀ, ਠੀਕ ਆ ਜੀ।
ਤੇ ਉਸ ਹਿਸਾਬ ਨਾਲ ਆਪਾਂ।
17,000 ਇਹਦਾ ਮੁੱਲ ਆ ਤੇ 15,000 ਦੀ ਆ, ਜਿਹੜੇ ਭਰਾ ਨੂੰ ਜਚੂਗੀ ਉਹ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਤੇ ਰੰਗ ਪ੍ਰਿੰਟ ਬਿਲਕੁਲ ਤੁਹਾਡੇ ਸਾਹਮਣੇ ਆ, 15,000 ਦਾ ਮੁੱਲ ਆ, ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਆਪਾਂ ਜਿਹੜੀ ਤੁਹਾਨੂੰ ਸੱਜਰ ਬਿਲਕੁਲ ਤਾਜੀ ਸੱਜਰ ਸੂਈ ਆ ਵੈੜ, ਉਹ ਵੀ ਦਿਖਾ ਦਿੰਦੇ ਆ। ਵੀਰੋ ਇੱਕ ਬਿਲਕੁਲ ਸੱਜਰ ਤਾਜੀ ਸੂਈ ਵੈੜ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਤੇ ਤਕਰੀਬਨ ਅੱਜ ਭਲਕ ਦੇ ਵਿੱਚ ਸੂਈ ਆ। ਬਾਕੀ ਪ੍ਰੋਪਰ ਡਿਟੇਲ ਆਪਾਂ ਲੈ ਲੈਂਦੇ ਆ ਵੀਰ ਸਰਬਜੀਤ ਤੋਂ। ਅੱਛਾ ਸਰਬਜੀਤ, ਇਹ ਵੱਛੀ ਆਪਣੇ ਕੋਲ ਬਿਲਕੁਲ ਸੱਜਰ ਤਾਜੀ ਸੂਈ ਆ ਤੇ ਅੱਜ ਰਾਤੀ ਸੂਈ ਹੈ ਕਿ ਤੜਕੇ ਦੀ?
ਹਾਂਜੀ, ਬਿਲਕੁਲ ਹੀ ਤਾਜ਼ੀ ਸੂਈ ਹੈ। ਹਾਂਜੀ, ਕੱਲ ਮਤਲਬ ਸ਼ਾਮ ਜੇ ਨੂੰ।
ਕੱਲ ਸ਼ਾਮ ਦੀ ਸੂਈ ਆ।
ਹਾਂਜੀ,
ਤੇ ਸੂਆ ਕਿੰਨਾ ਸੀ ਇਹ?
ਇਹ ਦੂਜਾ ਸੂਆ ਸੂਈ ਰਾਜ ਵੀਰੇ।
ਦੂਸਰਾ ਸੂਆ।
ਹਾਂਜੀ
ਲਓ ਜੀ ਦੂਜਾ ਸੂਆ, ਠੀਕ ਆ ਜੀ। ਤੇ ਕੱਲ ਸ਼ਾਮ ਦੀ ਸੂਈ ਆ, ਮਗਰ ਇਹਦੇ ਵੱਛੀ ਫੀਮੇਲ ਬੱਚਾ, ਮਗਰ ਵੱਛੀ ਆ।
ਹਾਂਜੀ ਹਾਂਜੀ, ਵੱਛੀ ਹੈ ਜੀ, ਬਹੁਤ ਸੋਹਣੀ ਵੱਛੀ,
ਲਓ ਜੀ ਮਗਰ ਵੱਛੀ ਆ ਗਈ, ਠੀਕ ਆ ਜੀ। ਬੱਚਾ ਦੇਖੋ, ਆਹ ਦੇਖੋ ਜੀ, ਵਾਈਟ ਤੇ ਬਲੈਕ ਕੰਬੀਨੇਸ਼ਨ ਆ, ਠੀਕ ਆ ਜੀ।
ਬੜਾ ਸੋਹਣਾ ਰੰਗ ਝੰਡਾ। ਹਾਂਜੀ ਹਾਂਜੀ,
ਬਹੁਤ ਪਿਆਰਾ ਬੱਚਾ, ਮਗਰ ਫੀਮੇਲ ਕਾਫ ਆ, ਗਿੱਲੇ ਨਾੜੂ ਤੇ ਬੱਚਾ ਹੈ। ਤੇ ਬੋਲਾ ਸਰਬਜੀਤ ਕੋਈ ਦੋ ਡੰਗ ਚੋਲਿਆ ਕਿ ਇੱਕ ਡੰਗ ਦੀ ਚਵਾਈ ਹੋਈ ਆ?
ਇੱਕੋ ਡੰਗ ਹੀ ਅਜੇ ਥੋੜਾ ਜਿਹਾ ਰਾਤ ਵੱਛੀ ਨੂੰ ਪਿਆ ਤੇ ਅੱਜ ਸਵੇਰੇ ਥੋੜਾ ਜਿਹਾ ਕੱਢਿਆ ਬਸ।
ਹਾਂਜੀ
ਹਾਂ, ਅਜੇ ਜ਼ਿਆਦਾ ਮੈਂ ਕਿਹਾ ਚਲੋ ਕੀ ਕਰਨਾ ਯਾਰ, ਕੱਲ੍ਹ ਹੀ ਤੇ ਸੂਈ ਸ਼ਾਮੀ।
ਠੀਕ ਆ ਜੀ। ਬਿਲਕੁਲ, ਚਲ ਦੋ ਤਿੰਨ ਡੰਗ ਕਿਉਂ ਖਾਲੀ ਕਰਨੀ ਹਜੇ, ਠੀਕ ਹੈ।
ਹਾਂਜੀ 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 ਹਾਂਜੀ, ਚੋਣ ਵਧੀਆ, ਬਹੁਤ ਬਹੁਤ ਸਾਫ਼, ਠੰਡੀ ਧੀਰੀ ਆ, ਕੋਈ ਵੰਗਾ ਵੁੰਗਾ ਨਹੀਂ ਪਾਉਣ ਦੀ ਲੋੜ।
ਬਾਕੀ ਚੋਣ ਚਾਣ ਵਧੀਆ ਨਿਕਲੀ ਆ, ਸਾਫ਼, ਜੇਰ ਜੂਰ ਪਾਤੀ ਸੀ,
ਹਾਂਜੀ, ਪ੍ਰੋਪਰ ਪੈ ਗਈ, ਵੀਡੀਓ ਹੈਗੀ ਆਪਣੇ ਕੋਲ।
ਠੀਕ ਆ ਜੀ।
ਹਾਂਜੀ
ਲਓ ਵੀ ਜੇਰ ਪ੍ਰੋਪਰ ਪਈ ਆ, ਠੀਕ ਆ ਜੀ, ਜੇਰ ਪ੍ਰੋਪਰ ਪਈ ਆ। ਤੇ ਅੱਗੇ ਜਿਹੜੇ ਭਰਾ ਨੂੰ ਪਸੰਦ ਆਊਗੀ, ਜਚੂਗੀ, ਤੁਸੀਂ ਸੌਦਾ ਕਰ ਲਿਓ। ਇਧਰੋਂ ਇੱਕ ਵਾਰੀ ਮੈਂ ਤੁਹਾਨੂੰ ਥੋੜਾ ਨੇੜਿਓਂ ਥਣ ਤੁਹਾਨੂੰ ਵਿਖਾ ਦਿੰਦਾ ਇੱਕ ਵਾਰੀ।
ਹਾਂਜੀ,
ਆਹ ਦੇਖੋ ਜੀ, ਠੀਕ ਆ। ਸੋ ਬੱਚੀ ਥੱਲੇ ਲੋ ਇਹਦੀ ਸਾਫ ਸੁਥਰੀ, ਠੀਕ ਆ ਜੀ, ਬਿਲਕੁਲ ਖਬਰਦਾਰ ਆ ਥੱਲਿਓਂ ਤੇ ਚੰਗੇ ਥਣ ਥੂਣਾ।
ਬਹੁਤ ਸੋਹਣੀ। ਹਾਂਜੀ,
ਇੱਧਰ ਵੇਖੋ ਜੀ। ਸੋ ਵਿਰਲਾ ਵੁਰਲਾ ਸਪੇਸ ਆ ਕਰੋ ਚੈੱਕ। ਆਹ ਤੇ ਹਾਂ ਠੀਕ ਆ ਜੀ।
ਤਿਆਰੀ ਬਹੁਤ ਸੋਹਣੀ ਕੀਤੀ ਬੈਡ ਦੀ।
ਸੈਕੰਡ ਟਾਈਮਰ ਦੂਜਾ ਸੂਆ ਵੈੜ ਤੇ ਮਗਰ ਵੱਛੀ ਆ, ਬੱਚਾ ਬਹੁਤ ਸੋਹਣਾ ਪਾਇਆ, ਠੀਕ ਆ ਜੀ। ਬੁਲਬੁਲ ਦਾ ਬੱਚਾ ਹੀ ਹੈ ਕਰਮ ਵਾਲਾ, ਬਹੁਤ ਸੋਹਣੀ ਵੱਛੀ ਆ, ਕੋਈ ਸ਼ੌਂਕ ਨਾਲ ਭਰਾ ਤਿਆਰ ਕਰ ਲੂਗਾ ਆਪ। ਸੈਕੰਡ ਟਾਈਮਰ ਦੂਜਾ ਸੂਆ, ਠੀਕ ਆ। ਤੇ ਥੋੜਾ ਜਿਹਾ ਆਪਾਂ ਤੁਹਾਨੂੰ ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ, ਉਸ ਤੋਂ ਬਾਅਦ ਰੇਟ ਸਰਬਜੀਤ ਵੀਰ ਤੋਂ ਪੁੱਛ ਲਾਂਗੇ ਵੀ ਕਿੰਨੇ ਦੀ ਦੇਣੀ ਆ, ਯੈਸ ਨੋ ਕੀ ਰਹੂਗਾ, ਠੀਕ ਆ।
ਹਾਂਜੀ,
ਹਾਂ ਲਿਆਓ ਜੀ, ਆਹ ਦੇਖੋ ਜੀ।
ਆਜਾ
ਹਾਂਜੀ ਐਨ ਮੋੜ ਲਿਆ ਜੀ, ਠੀਕ ਹੈ ਠੀਕ ਹੈ। ਲੈ ਸਰ ਇੱਕ ਵਾਰੀ ਥੋੜਾ ਹੋਰ ਗੇੜਾ ਕਢਾ ਦੇ ਬਾਈ।
ਲਓ।
ਠੀਕ ਆ ਜੀ, ਲਿਓ। ਬਾਕੀ ਸੂਈ ਤਾਂ ਪੂਰੀ ਤਿਆਰੀ ਤੁਰੀ ਕਰਕੇ ਹੀ ਆ, ਹਨਾ?
ਹਾਂਜੀ, ਬਹੁਤ ਸੋਹਣੀ ਤਿਆਰੀ ਕੀਤੀ ਹੈ।
ਕੋਈ
ਹਾਂਜੀ, ਆ ਤੇ ਹੁਣ ਆਪਾਂ ਦੂਜਾ ਹੁਣ ਕੱਢਿਆ ਸੀ ਦੁੱਧ, ਹੁਣ ਸਵੇਰੇ ਵੀ ਤਾਂ ਕਰਕੇ ਥੋੜਾ ਜਿਹਾ ਹੋ ਗਿਆ ਇਹ ਤਿਆਰੀ।
ਠੀਕ ਹੈ ਜੀ। ਸੋ ਹਾਈਟ ਕੱਦ ਦੀ ਵੀ ਆਪਾਂ ਤੁਹਾਨੂੰ ਨੋਟ ਕਰਾ ਦਿੰਦੇ ਹਾਂ। ਹਾਈਟ ਕੱਦ ਮੀਡੀਅਮ ਦੇ ਵਿੱਚ ਆ, ਠੀਕ ਹੈ ਜੀ। ਮੀਡੀਅਮ ਦੇ ਵਿੱਚ ਹਾਈਟ ਕੱਦ ਆ। ਰੰਗ ਪ੍ਰਿੰਟ ਫੈਸ਼ਨ ਫੂਸ਼ਨ ਵੱਛੀ ਦਾ ਚੰਗਾ, ਠੀਕ ਆ। ਤੇ ਸੂਈ ਸਵਾਈ ਆ, ਜੇਰ ਪੈ ਗਈ ਆ, ਠੀਕ ਆ ਜੀ। ਜੇਰ ਜੂਰ ਪ੍ਰੋਪਰ ਪਾਤੀ ਕਰਮਾਂ ਵਾਲੀ ਨੇ। ਤੇ ਜਿੱਦਾਂ ਮਰਜ਼ੀ ਕੋਈ ਆਪਣਾ ਖਰੀਦਦਾਰ ਭਰਾ ਇੱਥੇ ਆਪਣੀ ਦੋ ਟਾਈਮ ਤਿੰਨ ਟਾਈਮ ਭਰਾ ਕੇ ਤਸੱਲੀ ਕਰ ਸਕਦਾ। ਮਗਰ ਵੱਛੀ ਆ, ਠੀਕ ਆ। ਤੇ ਮੁੱਲ ਵੀ ਪੁੱਛ ਲਾਂਗੇ ਸਰਬਜੀਤ ਤੋਂ। ਸਰਬਜੀਤ ਤੋਂ ਦਵਾਂਗੇ ਕਿੰਨੇ ਦੀ ਵੈੜ ਵੀਰ ਅੱਜ ਆਪਾਂ?
ਇਹ ਰਾਜੂ ਵੀਰੇ, ਜਿਹੜੇ ਹਿਸਾਬ ਨਾਲ ਤਿਆਰੀ ਕੀਤੀ ਹੈ ਵੈੜ ਨੇ, ਬਹੁਤ ਸੋਹਣੀ ਸਾਫ ਸੁਥਰੀ ਠੰਡੀ ਧੀਰੀ ਆ।
ਹਾਂਜੀ।
ਮੁੱਲ ਕਰਨ ਨੂੰ ਭਾਵੇਂ ਆਪਾਂ ਇਹਦਾ 70 ਵੀ ਕਰ ਲਈਏ, ਪਰ ਆਪਾਂ ਜਾਇਜ਼ ਜਾਇਜ਼ ਮੁੱਲ ਕਰਨਾ ਇਹਦਾ। 68,000 ਮੁੱਲ ਕਰਦੇ ਆ ਤੇ 65,000 ਦੀ ਆਪਾਂ ਹਾਂ ਨਾ ਦੇ ਦਾਂਗੇ।
ਅੱਛਾ ਜੀ, 65,000 ਦੀ ਯੈਸ ਨੋ?
ਹਾਂਜੀ।
ਮੁੱਲ 68,000?
ਹਾਂਜੀ।
ਠੀਕ ਆ, ਠੀਕ ਆ ਜੀ। 68,000 ਦੋਸਤੋ ਮੁੱਲ ਆ ਤੇ 65,000 ਦੇ ਲਏ ਆ, ਠੀਕ ਆ ਜੀ। ਯੈਸ ਨੋ ਜਿਹੜਾ ਵੀਰਾਂ ਦਾ ਵੀ 65,000 ਦੇ ਦਵਾਂਗੇ ਵੱਛੀ। ਮਗਰ ਵੀ ਵੱਛੀ ਆ, ਠੀਕ ਆ ਜੀ। ਆਪ ਉਹ ਦੂਜਾ ਸੂਆ ਸੂਈ ਆ ਤੇ ਥਣ ਥੁਣ ਵਧੀਆ, ਹੱਥੀ ਮੁੱਠੀ ਵਾਲਾ ਥਣ ਨਿਕਲ ਕੇ ਸਾਹਮਣੇ ਆਇਆ। ਬਾਕੀ ਜਿਹੜਾ ਪਸ਼ੂ ਤੁਸੀਂ ਚੋ ਕੇ ਵੇਖ ਲੈਣਾ, ਠੀਕ ਆ ਜੀ। ਉਹਦੇ ਚ ਤਾਂ ਕੋਈ ਦੋ ਰਾਏ ਹੈ ਨਹੀਂ ਵੀ ਕੋਈ ਤਿੱਪ ਕੇ ਲੈ ਕੇ ਜਾਣੀ ਆ, ਠੀਕ ਆ ਜੀ। ਸੂਇਆ ਸਵਾਇਆ ਪਸ਼ੂ ਆ ਤੇ 65,000 ਦੀ ਇਹ ਵੱਛੀ ਮਿਲ ਜੂਗੀ। ਤੇ ਇਹ ਸਰਬਜੀਤ ਆਪਣੇ ਕੋਲ ਭਰਾ ਨਗ ਨੇ ਟੋਟਲ ਚਾਰ।
ਹਾਂਜੀ, ਇਹ ਚਾਰ ਨਗ ਆ।
ਠੀਕ ਹੈ ਜੀ। ਤੇ ਇੱਕ ਨੰਬਰ ਆਪਣੇ ਕਰ ਦਈਏ ਸਾਂਝੇ ਵੀਰ।
ਹਾਂਜੀ, 88728 48324।
ਠੀਕ ਹੈ ਵੀਰੇ, ਠੀਕ ਹੈ। ਲਓ ਵੀ ਦੋਸਤੋ, ਨੰਬਰਾਂ ਬਿਲਕੁਲ ਸਕਰੀਨ ਦੇ ਉੱਤੇ ਲੱਗ ਚੁੱਕੇ ਆ। ਨੰਬਰਾਂ ਤੇ ਕਾਲ ਕਰੋ, ਇੱਥੇ ਆਣ ਕੇ ਵਿਜ਼ਿਟ ਕਰੋ, ਆਪਣੀ ਤਸੱਲੀ ਕਰੋ। ਜਿੰਨੇ ਵੀ ਪਸ਼ੂ ਤੁਹਾਨੂੰ ਦਿਖਾਏ ਆ, ਸੋ ਜਿਹੜਾ ਵੀ ਕਿਸੇ ਭਰਾ ਨੂੰ ਪਸੰਦ ਆਉਂਦਾ, ਸੌਦਾ ਕਰੋ, ਠੀਕ ਹੈ, ਸਾਈ ਬਿਆਨਾ ਕਰੋ। ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।